ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਇਸ ਵੀਡੀਓ 'ਚ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਘੇਰੇ ਦੇ ਉੱਪਰ ਗੁੰਮ ਲੈਸ ਕਿਸ ਤਰ੍ਹਾਂ ਲਾਉਣੀ ਹੈਗੀ। ਇਸ ਤਰ੍ਹਾਂ ਸਭ ਤੋਂ ਪਹਿਲਾਂ ਆਪਾਂ ਜਿੱਥੋਂ ਦੀ ਲੈਸ ਲਾਉਣੀ ਆ, ਨਿਸ਼ਾਨ ਲਾ ਕੇ ਆਪਾਂ ਕਰੀਜ਼ ਬਣਾ ਲਈ ਪ੍ਰੈਸ ਦੇ ਨਾਲ, ਇੱਦਾਂ ਹੀ ਘੇਰੇ ਦੀ ਬਣਾ ਲਈ ਹੈਗੀ। ਚਾਰ ਚੁਫੇਰੇ ਪ੍ਰੈਸ ਨਾਲ ਆਪਾਂ ਕਰੀਜ਼ ਬਣਾ ਲਈ ਆ। ਹਾਂਜੀ, ਉਸ ਤੋਂ ਬਾਅਦ ਆਪਾਂ ਲੈਸ ਆ ਜਿਹੜੀ ਇਸ ਤਰ੍ਹਾਂ ਹੁਣ ਆਪਾਂ ਕਮੀਜ਼ ਰੱਖ ਕੇ ਹੁਣ ਆਪਾਂ ਲੈਸ ਲਾਉਣੀ ਹੈ ਜਿਹੜੀ, ਆਪਾਂ ਉਹ ਦੱਸਦੇ ਹਾਂ ਵੀ ਪਹਿਲਾਂ। ਸਿੱਧੇ ਕਮੀਜ਼ ਤੇ ਅੰਦਰਲੀ ਜਿਸ ਤਰ੍ਹਾਂ ਸਿੱਧਾ ਕਮੀਜ਼ ਹੈਗਾ, ਇਸ ਤਰ੍ਹਾਂ ਆਪਾਂ ਲੈਸ ਉੱਪਰ ਇਹਦੇ ਪੁੱਠੀ ਰੱਖ ਲੈਣੀ ਹੈਗੀ। ਆਹ ਵਾਲਾ ਲੈਸ ਦਾ ਪੁੱਠਾ ਸਿੱਧਾ ਪਾਸਾ ਆਏਗਾ ਤੇ ਆਹ ਵਾਲਾ ਪੁੱਠਾ ਸਾਈਡ। ਹਾਂਜੀ, ਇਸ ਤਰ੍ਹਾਂ ਆਪਾਂ ਸਿਲਾਈ ਲਾ ਲੈਣੀ ਹੈ। ਜਿਹੜੀ ਆਪਾਂ ਕਰੀਜ਼ ਬਣਾਈ, ਇਹਦੇ ਉੱਪਰ ਉੱਪਰ ਲਿਆ ਕੇ ਲੈਸ ਰੱਖ ਕੇ ਸਿਲਾਈ ਲਾ ਦੇਣੀ ਹੈ। ਹਾਂਜੀ, ਇਸ ਤਰ੍ਹਾਂ। ਹਾਂਜੀ, ਇਸ ਤਰ੍ਹਾਂ ਆਪਾਂ ਨਾ ਜਦੋਂ ਆਪਣਾ ਕੋਨਾ ਆ ਜਾਂਦਾ, ਜਮਾਂ ਵਿੱਚ ਸੂਈ ਰੱਖ ਕੇ ਇਸ ਤਰ੍ਹਾਂ ਆਪਾਂ ਲੈਸ ਨੂੰ ਘੁਮਾ ਲੈਣਾ ਹੈਗਾ। ਹਾਂਜੀ, ਸੇਮ ਹੀ ਹੁਣ ਆਪਾਂ ਇਹ ਕੋਨੇ ਤੋਂ ਲੈਸ ਉਸੇ ਤਰ੍ਹਾਂ ਹੀ ਮੋੜਨੀ ਹੈਗੀ।
ਹਾਂਜੀ, ਜਿਹੜੀ ਆਪਣੀ ਹਿੱਪ ਵਾਲੀ ਸਿਲਾਈ ਲਾਈ ਹੋਈ ਹੈ ਇਹਦੇ ਕੋਲ ਜਿੰਨੀ ਆਪਾਂ ਨੂੰ ਲੈਸ ਦੀ ਲੋੜ ਆ, ਆਪਾਂ ਉਨੀ ਰੱਖ ਕੇ ਬਾਕੀ ਕੱਟ ਕੇ ਇੱਦਾਂ ਨਾਲ ਹੀ ਇਹਨੂੰ ਰੱਖ ਕੇ ਸਿਉਣ ਦੇ ਇਸ ਤਰ੍ਹਾਂ ਸਿਲਾਈ ਲਾ ਦੇਣੀ ਆ। ਹਾਂਜੀ, ਇਸ ਤਰ੍ਹਾਂ ਆਪਾਂ ਚਾਰ ਚੁਫੇਰੇ ਲੈਸ ਲਾ ਲਈ ਹੈਗੀ। ਹੁਣ ਆਪਾਂ ਇਹਨੂੰ ਕਿਸ ਤਰ੍ਹਾਂ ਡਿਜ਼ਾਈਨ ਕਰਨਾ ਹੈ ਉਹ ਆਪਾਂ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਇਸ ਤਰ੍ਹਾਂ ਘੇਰਾ ਆਏਗਾ, ਘੇਰੇ ਵਾਲੇ ਆਪਾਂ ਕੱਪੜੇ ਨੂੰ ਫੋਲਡ ਕਰ ਲੈਣਾ। ਹਾਂਜੀ, ਇਸ ਤਰ੍ਹਾਂ। ਹਾਂਜੀ, ਇਸ ਤਰ੍ਹਾਂ ਆਪਾਂ ਘੇਰੇ ਤੇ ਕੱਪੜੇ ਨੂੰ ਘੇਰੇ ਵਾਲੇ ਨੂੰ ਫੋਲਡ ਕਰ ਲਿਆ ਹੈਗਾ।
ਹਾਂਜੀ, ਹੁਣ ਆਪਾਂ ਚਾਕ ਵਾਲਾ ਕੱਪੜਾ ਫੋਲਡ ਕਰਾਂਗੇ। ਇਸ ਤਰ੍ਹਾਂ ਆਪਾਂ ਇੱਥੇ ਸਿਲਾਈ ਲਾ ਲੈਣੀ ਹੈ ਚਾਕਾਂ ਦੀ। ਹਾਂਜੀ, ਆਪਾਂ ਇੱਕ ਚਾਕ ਦੀ ਸਿਲਾਈ ਲਾ ਲਈ ਆ। ਹੁਣ ਸੇਮ ਹੀ ਆਪਾਂ ਦੂਸਰੇ ਚਾਕ ਦੀ ਸਿਲਾਈ ਲਾ ਲੈਣੀ ਆ।
ਹਾਂਜੀ, ਇਸ ਤਰ੍ਹਾਂ ਆਪਣੀ ਦੂਸਰੇ ਚਾਕ ਤੇ ਵੀ ਲੈਸ ਲੱਗ ਗਈ ਆ। ਇਸ ਤਰ੍ਹਾਂ ਹੀ ਹੁਣ ਆਪਣਾ ਜਿਹੜਾ ਘੇਰਾ ਰਹਿ ਜਾਏਗਾ, ਉਹਦੇ ਤੇ ਵੀ ਆਪਾਂ ਇਸ ਤਰ੍ਹਾਂ ਹੀ ਲੈਸ ਲਾ ਦੇਣੀ ਆਗੀ। ਤੇ ਕਿਸ ਤਰ੍ਹਾਂ ਲੱਗੀ ਤੁਹਾਨੂੰ ਵੀਡੀਓ ਜ਼ਰੂਰ ਦੱਸਿਓ। ਬਾਕੀ ਆਪਾਂ ਪੂਰੇ ਸੂਟ ਦੀ ਫੁੱਲ ਵੀਡੀਓ ਵੀ ਪਾਵਾਂਗੇ ਚੈਨਲ ਦੇ ਉੱਪਰ, ਤੇ ਉਹ ਤੁਸੀਂ ਵੇਖ ਸਕਦੇ ਹੋ। Thank you.